ਮੈਂ 30 ਤੋਂ 32 ਏਕੜ ਦੀ ਖੇਤੀ ਕਰਦਾ ਹਾਂ, ਜਿਸ ਵਿੱਚ 10 ਏਕੜ ਦੀ ਖੇਤੀ ਝੋਨੇ ਦੀ ਕਰਦਾ ਹਾਂ। ਉਹਦੇ ਵਿੱਚ 4 ਸਾਲ ਤੋਂ ਮੈਂ 2421 ਸੂਰਿਆ ਫਾਰਮ ਦਾ ਬੀਜ ਲਗਾ ਰਿਹਾ ਹਾਂ। ਸੂਰਿਆ ਫਾਰਮ ਦਾ ਜਿਹੜਾ ਬੀਜ ਆ, ਉਹ 115 ਤੋਂ 20 ਦਿਨ ਦੇ ਵਿੱਚ ਵਿੱਚ ਸਮੇਤ ਪਨੀਰੀ ਪੱਕ ਕੇ ਤਿਆਰ ਹੋ ਜਾਂਦਾ ਆ। ਜਿਹੜਾ ਇਹ ਬੀਜ ਆ, ਦਰਮਿਆਨੇ ਕੱਦ ਦੀ ਵੈਰਾਈਟੀ ਆ, ਨਾ ਤਾਂ ਇਹ ਡਿੱਗਦਾ ਹੀ ਆ, ਨਾ ਪਹਿਲੋਂ ਡਿੱਗਦਾ, ਨਾ ਪੱਕ ਕੇ ਡਿੱਗਦਾ ਆ। ਕਈ ਬੀਜ ਹੁੰਦੇ ਆ, ਉਹਦਾ ਛਿੱਟਾ ਭਾਰਾ ਹੋ ਜਾਂਦਾ ਆ, ਨਾਲੀ ਹਲਕੀ ਹੁੰਦੀ ਆ ਥੱਲੇ, ਉਹ ਨਾਲੀ ਜਾਨ ਨਹੀਂ ਝੱਲਦੀ, ਮੁੜ ਕੇ ਝੋਨਾ ਪੱਕ ਕੇ ਡਿੱਗਣ ਲੱਗ ਪੈਂਦਾ। ਇਹਦੇ ਵਿੱਚ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਟੋਟਲ ਇਹਦੇ ਵਿੱਚ ਅਸੀਂ ਯੂਰੀਆ ਤਿੰਨ ਵਾਰ ਕਰਕੇ 130-35 ਕਿੱਲੋ ਏਕੜ ਦਾ ਪਾਉਂਦੇ ਹਾਂ। ਜਿਹੜੀ ਇਹ ਵੈਰਾਈਟੀ 2421 ਆ, ਬਾਕੀਆਂ ਵੈਰਾਈਟੀਆਂ ਦੇ ਮੁਕਾਬਲੇ ਇਹਨੂੰ ਬਿਮਾਰੀ ਨਾ ਮਾਤਰ ਹੀ ਆਉਂਦੀ ਆ, ਕੋਈ ਬਿਮਾਰੀ ਨਹੀਂ ਪੈਂਦੀ। 2421 ਸੂਰਿਆ ਜਿਹੜੀ ਵੈਰਾਈਟੀ ਆ, ਇਹਦਾ ਦਾਣੇ ਦੇ ਵਿੱਚ ਇੰਨੀ ਕੁ ਲਚਕ ਆ, ਇੰਨਾ ਕੁ ਰੰਗ ਸੁਨੱਖਾ ਆ ਇਹਦਾ, ਮੰਡੀ ਦੇ ਵਿੱਚ ਢੇਰੀ ਪਈ ਅਲੱਗ ਹੀ ਦਿਸਦੀ ਆ ਬਾਕੀਆਂ ਵੈਰਾਈਟੀਆਂ ਦੇ ਮੁਕਾਬਲੇ। ਮੈਂ ਤਾਂ ਕਿਸਾਨ ਭਰਾਵਾਂ ਨੂੰ ਇਹੀ ਅਪੀਲ ਕਰਦਾ ਆ ਕਿ ਸੂਰਿਆ ਫਾਰਮ ਦਾ 2421 ਬੀਜ ਲਾਵੋ, ਘੱਟ ਪਾਣੀ, ਘੱਟ ਖਰਚਾ, ਘੱਟ ਟਾਈਮ ਤੇ ਵੱਧ ਮੁਨਾਫਾ ਪਾਵੋ। ਮੇਰਾ ਨਾਮ ਪਰਮਜੀਤ ਸਿੰਘ, ਪੁੱਤਰ ਇਕਬਾਲ ਸਿੰਘ, ਪਿੰਡ ਹਰਖੋਵਾਲ, ਪੋਸਟ ਆਫਿਸ ਢੱਕੋਵਾਲ, ਡਿਸਟ੍ਰਿਕਟ ਹੁਸ਼ਿਆਰਪੁਰ ਹੈ। ਮੇਰਾ ਮੋਬਾਇਲ ਨੰਬਰ 9876502824।